ਹਾਂਜੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਸਿੰਘਣ ਮਹੰਤ ਪਟਿਆਲੇ ਤੋਂ ਔਰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਿ ਜਿਹੜਾ ਉੱਥੇ ਸ਼ੈਤਾਨ ਜਿਹੜਾ ਮਿੱਠੋ ਲੱਡਾ ਜਿਹੜਾ ਸਰਪੰਚ ਉਸ ਪਿੰਡ ਦਾ ਹੈਗਾ ਉਹਨੇ ਅੱਜ ਉੱਥੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜਿੱਦੀ ਸੋ ਸੁਖਪਾਲ ਖਹਿਰਾ ਜਿੱਨੂੰ ਦੇ ਨਾਲ ਮੇਰਾ ਕੋਈ ਅਸਰਾਂ ਦਾ ਕੋਈ ਲਾਗ ਲਗੋ ਨਹੀਂ ਹੈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹੀ ਦੱਸਣਾ ਚਾਹਣੀ ਆ ਕੀ ਅਸੀ ਸੁਖਪਾਲ ਖਹਿਰਾ ਜੀ ਨੂੰ ਖੁਸ਼ ਦਿਨ ਪਹਿਲਾਂ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਸਾਡੇ ਫੋਨ ਨਹੀਂ ਚੁੱਕੇ ਔਰ ਦੂਸਰਾ ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਹੋਈ ਸੀ ਕਿ ਇਸ ਬੰਦੇ ਨੂੰ ਤੁਸੀਂ ਆਪਣੇ ਤੋਂ ਦੂਰ ਕਰੋ ਕਿਉਂਕਿ ਇਹਨੇ ਸਾਡੇ ਨਾਲ 50 ਲੱਖ ਰੁਪਏ ਦੀ ਠੱਗੀ ਮਾਰ ਕੇ ਜਿੱਦਾ ਪੱਚਾ ਵੀ ਦੇ ਉੱਤੇ ਦਰਜਾ ਮਿੱਠੂ ਲੱਡੇ ਦੇ ਉੱਤੇ ਵੀ ਇਹ ਬੰਦੇ ਨੂੰ ਤੁਸੀਂ ਐਨਾ ਪ੍ਰਮੋਟ ਨਾ ਕਰੋ ਕਿਉਂਕਿ ਇਹਨੇ ਸਾਡੀ ਲਾਈਫ ਖਰਾਬ ਕੀਤੀ ਹੈ ਐਲਜੀਬੀਟੀ ਕਯੂ ਜਿੰਨੀ ਵੀ ਹੈ ਸਾਡੀ ਉਹਦੇ ਨਾਲ ਇਹਨੇ ਧੱਕਾ ਕੀਤਾ ਇਕੱਲਾ ਹੀ ਮੇਰੇ ਨਾਲ ਧੱਕਾ ਨਹੀਂ ਹੈ ਇਹ ਤਾਂ ਸਾਡੇ ਕਮਿਊਨਿਟੀ ਨੇ ਲੋਕਾਂ ਨੂੰ ਸਾਰਾ ਹਰੇਕੋ ਯੂਜ਼ ਕਰਕੇ ਚਲਾ ਜਾਵੇ ਤੇ ਮੀਠੂ ਦੇ ਉੱਤੇ ਜਿਹੜਾ ਪਰਚਾ ਵੀ ਦਰਜ ਹੋਇਆ ਹੋਇਆ ਹੈ ਇਸ ਕੁਪਾਲ ਖਹਿਰਾ ਜੀ ਨੇ ਮੈਂ ਹੀ ਦੱਸਣਾ ਚਾਹੁੰਦੀ ਸੀ ਅੱਜ ਉੱਥੇ ਪਹੁੰਚ ਕੇ ਮਾਈਕ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਸੀ ਵੀ ਇਹ ਇਸ ਕੈਟਾਗਰੀ ਦਾ ਬੰਦਾ ਤੁਸੀਂ ਇਸੇ ਬੰਦੇ ਨੇ ਪ੍ਰਮੋਟ ਕਰ ਰਹੇ ਹੋ ਮੈਂ ਤਾਂ ਬੜੇ ਮੈਂ ਅਸੀਂ ਤਾਂ ਕੋਈ ਇਸ ਤਰ੍ਹਾਂ ਦੀ ਕੋ ਹੋਰ ਕੋਈ ਗੱਲ ਨਹੀਂ ਕੀਤੀ ਅਸੀਂ ਜਦੋਂ ਆਪਣਾ ਗਏ ਮੇਰੇ ਚੇਲੇ ਤੇ ਅਸੀਂ ਤਾੜੀਆਂ ਤੋੜੀਆਂ ਮਾਰਦੇ ਅਸੀਂ ਜਦੋਂ ਉੱਥੇ ਪਹੁੰਚੇ ਠੀਕ ਹੈ ਤੇ ਤਾੜੀਆਂ ਤਾਂ ਸਾਡੇ ਸਿਰ ਦਾ ਆਪਣਾ ਸਾਡਾ ਤਾਂ ਸ਼ਿੰਗਾਰ ਹੈ ਤਾੜੀ ਤਾੜੀ ਤਾਂ ਸਿਰ ਹਰ ਪਾਸੇ ਮਾਰਦੇ 加ੜੀ ਮਾਰਨ ਵਾਲਾ ਕੋਈ ਵੱਡਾ ਗੱਲ ਨਹੀਂ ਹੈ ਕੋਈ ਅਸੀਂ ਉੱਥੇ ਕੋਈ ਕ੍ਰਾਈਮ ਨਹੀਂ ਕੀਤਾ ਸੀ ਆਪਣਾ ਪੱਖ ਪੇਸ਼ ਕਰਨ ਗਏ ਸੀ ਜਦੋਂ ਅਸੀਂ ਆਪਣਾ ਪੱਖ ਪੇਸ਼ ਕਰਨ ਗਏ ਸੁਖਪਾਲ ਖੈਰਾ ਜੀ ਇੱਕ ਐਨੇ ਅੱਛੇ ਆਪਣੇ ਆਂ ਲੋ ਲੀਡਰ ਕੋਹਾਦੇ ਨੇ ਉਹਨਾਂ ਨਾਲ ਜਦਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਸੋ ਉਹਨਾਂ ਦੇ ਸਾਹਮਣੇ ਜਦੋਂ ਇਹ ਇਨਸੀਡੈਂਟਸ ਹੋ ਗਿਆ ਜਦੋਂ ਮੈਂ ਆਪਣਾ ਪੱਖ ਪੇਸ਼ ਕਰ ਰਹੀ ਸੀ ਕਰਨਾ ਆਪਣਾ ਕੋਈ ਨਾ ਕੋਈ ਆਪਣਾ ਦਿਲ ਦਾ ਦੁੱਖ ਉਹਨਾਂ ਨੂੰ ਦੱਸਣਾ ਚਾਹੁੰਦੀ ਸੀ ਕਿ ਆ ਇਹ ਅੱਛਾ ਅੱਛੇ ਲੀਡਰ ਦਾ ਫਰਜ਼ ਹੁੰਦਾ ਉਹਨਾਂ ਦੇ ਲੋਕਾਂ ਦੀ ਗੱਲਾਂ ਨੂੰ ਦੁੱਖਾਂ ਨੂੰ ਸੁਣਨਾ ਇਹਨਾਂ ਨੇ ਤਾਂ ਸਾਡੀ ਇੱਕ ਵੀ ਨਹੀਂ ਗੱਲ ਸੁਣੀ ਉਲਟਾ ਮਿੱਠੋ ਲੱਡੇ ਦੇ ਨਾਲ ਕੋਆਰਡੀਨੇਸ਼ਨ ਕਰਕੇ ਆਪਣੇ ਗੁੰਡੇ ਦੋ ਇਹਨਾਂ ਨੇ ਉੱਥੇ ਬੁਲਾਏ ਹੋਏ ਸੀ ਮਿੱਠੋ ਨੇ ਗੁੰਡਾ ਟਾਈਪ ਦੇ ਕੁਝ ਲੇਡੀਜ਼ ਵੀ ਬੁਲਾਈਆਂ ਹੋਈਆਂ ਸੀ ਤੇ ਆਪਣੇ ਗੁੰਡੇ ਵੀ ਬੁਲਾਏ ਸੀ ਇਹਨਾਂ ਨੇ ਚੱਕ ਕੇ ਮੇਰੇ ਔਰ ਮੇਰੇ ਆਪਣੇ ਚੇਲਿਆਂ ਦੇ ਉੱਤੇ ਇਹਨਾਂ ਨੇ ਹਮਲਾ ਕਰਵਾਇਆ ਉੱਥੋਂ ਮੇਰੇ ਚੇਲਿਆਂ ਨੇ ਉੱਥੋਂ ਭੱਜ ਕੇ ਜਾਨ ਬਚਾਈ ਹੈ ਸੋ ਇਹ ਬਹੁਤ ਗਲਤ ਗੱਲ ਹੈ ਜਿਹੜੇ ਕਾਂਗਰਸ ਇਹ ਲੀਡਰਸ ਇਸ ਤਰ੍ਹਾਂ ਦੇ ਘਟੀਆਂ ਸਰਪੰਚ ਨੂੰ ਜਿਹੜਾ ਕਿ ਐਨਾ ਸ਼ਰਿਆਮ ਗੁੰਡਾਗਰਦੀ ਇਹ ਕਰ ਰਹੇ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ ਇਹ ਘਟੀਆਂ ਲੋਕਾਂ ਨੂੰ ਹੀ ਪ੍ਰਮੋਟ ਕਰਦੇ ਨੇ ਬਹੁਤ ਗਲਤ ਗੱਲ ਹੈ ਇਸ ਤਰ੍ਹਾਂ ਦੇ ਤੁਸੀਂ ਕੰਮਕਾਰ ਕਰਕੇ ਤੁਸੀਂ ਪਾਰਟੀਆਂ ਦੇ ਤੁਸੀਂ ਆਪਣਾ ਤੁਸੀਂ ਜੀਨਰ ਨਹੀਂ ਹੋ ਸਕਦੇ ਤੁਸੀਂ ਇਸ ਤਰ੍ਹਾਂ ਨਹੀਂ ਜਿੱਤ ਸਕਦੇ ਇਸ ਤਰ੍ਹਾਂ ਲੋਕਾਂ ਦੀ ਵੋਟਾਂ ਨਹੀਂ ਲੈ ਸਕਦੇ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਨੀ ਆ ਕਿ ਜਿਹੜੇ ਲੋਕ ਮਿੱਠੋ ਲੱਡੇ ਦੇ ਕਹਿਣ ਤੇ ਐਨੇ ਘਟਿਆ ਸਰਪੰਚ ਹੋਣ ਜਿਨ੍ਹਾਂ ਸਾਡੇ ਕਿਨਰ ਲੋਕਾਂ ਨਾਲ ਜਿਹਨੂੰ ਸਾਡੇ ਕਿਨਰਾਂ ਦਾ ਐਨਾ ਸਮਾਜ ਦੇ ਵਿੱਚ ਸਤਕਾਰ ਲੋਕ ਕਰਦੇ ਨੇ ਉਹਨਾਂ ਨਾਲ ਧੋਖਾ ਕੀਤਾ ਧੋਖੇ ਨਾਲ ਪੈਸੇ 50 ਲੱਖ ਦੀ ਠੱਗੀ ਲਾ ਕੇ ਗਿਆ ਜਿੱਦਾ ਪਰਚਾ ਵੀ ਦਰਜ ਹੈ ਇਹਦੇ ਲੋਕਾਂ ਨੂੰ ਤੁਸੀਂ ਵੋਟਾਂ ਪਾ ਰਹੇ ਹੋਡਾ ਵੀ ਕੱਖ ਨਹੀਂ ਬਚੇਗਾ ਜਿਵੇਂ ਇਹ ਬਾਦਦਮਾ ਹਨ ਸਾਰਿਆਂ ਨੂੰ ਜਿਹੜੇ ਕਿ ਇਹ ਜਿਹੜੇ ਮਿੱਠੋ ਲੱਡੇ ਦੇ ਨਾਲ ਲੱਗਦੇ ਨੇ ਤੁਸੀਂ ਪੁਲਿਸ ਕੋਲੇ ਵੀ ਕੰਪਲੇਂਟ ਕੀਤੀ ਇਸ ਚੀਜ਼ ਬਾਰੇ ਕਿਆਂ ਗਏ ਹੋ ਸਾਡੇ ਦੇ ਵਿੱਚ ਹਾਂਜੀ ਅਸੀਂ ਮੈਂ ਉੱਥੇ ਜਿਹੜਾ ਸੰਬੰਧਕ ਠਾਣਾ ਸੀ ਅਸੀਂ ਉੱਥੇ ਵੀ ਕੰਪਲੀਟ ਕੀਤੀ ਇਸ ਗੱਲ ਦੀ ਕਿ ਇਹਨਾਂ ਨੇ ਮੇਰੇ ਨਾਲ ਉੱਥੇ ਹੋਲਡਵਾਜੀ ਕੀਤੀ ਹੈ ਮੈਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਕਿ ਜੇ ਤੁਸੀਂ ਅچھے ਲੀਡਰ ਹੋ ਪਰਮਾਤਮਾ ਤੁਹਾਨੂੰ ਰਾਜੀ ਰੱਖੇ ਸੀਐਮ ਸਾਹਿਬ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਅੱਜ ਮੇਰੇ ਨਾਲ ਮਿਸਬੀਹ ਹੋਇਆ ਕਿ ਮੈਂ ਆਪਣਾ ਉੱਥੇ ਦੁੱਖ ਦਰਦ ਆਪਣਾ ਦੱਸਣ ਗਈ ਲੋਕਾਂ ਨੂੰ ਲੱਡੇ ਪਿੰਡ ਦੇ ਵਿੱਚ ਲੱਡਾ ਕੋਠੀ ਦੇ ਵਿੱਚ ਮੇਰੇ ਨਾਲ ਅੱਜ ਜੋ ਘਟਨਾ ਹੋਈ ਔਰ ਮੇਰੇ ਮੇਰੇ ਚੇਲਿਆਂ ਨਾਲ ਹੋਈ ਹੈ ਜੋ ਅਸੀਂ ਅੱਜ ਦਰਖਾਸਤ ਦਿੱਤੀ ਉਸ ਦਰਖਾਸਤ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ